ਅੱਜ ਸਵੇਰੇ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਸਾਹਮਣੇ ਰਿਕੀ ਫਿਟਨੈਸ ਕਲੱਬ ਦੇ ਵੱਲੋਂ ਮੈਰਾਥਨ ਦੌੜ ਦਾ ਵਿਸ਼ਾਲ ਆਯੋਜਨ ਕੀਤਾ ਗਿਆ। ਇਹ ਦੌੜ ਸਵੇਰੇ 5:30 ਵਜੇ ਸ਼ੁਰੂ ਹੋਈ, ਜਿਸ ਦੇ ਵਿੱਚ ਸ਼ਹਿਰ ਦੇ ਨੌਜਵਾਨਾਂ ਦੇ ਸਮੇਤ ਕਲੱਬ ਦੇ ਸਾਰੇ ਮੈਂਬਰਾਂ ਨੇ ਜੋਸ਼ ਖਰੋਸ਼ ਦੇ ਨਾਲ ਹਿੱਸਾ ਲਿਆ। ਇਸ ਮੌਕੇ ਤੇ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਸਿੰਘ ਘਨੌਰ ਦੇ ਛੋਟੇ ਭਰਾ ਰਣਜੋਤ ਸਿੰਘ ਨੇ ਵਿਸ਼ੇਸ਼ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਹੈ। ਦੌੜ ਦੀ ਸ਼ੁਰੂਆਤ ਕਲੱਬ ਦੀ ਸੀਨੀਅਰ ਮੈਂਬਰ ਰੁਚੀ ਤਲਵਾਰ ਨੇ ਆਪਣੇ ਕਰ ਕਲਮਾਂ ਨਾਲ ਕੀਤੀ ਹੈ। ਕਲੱਬ ਦੇ ਪ੍ਰਬੰਧਕ ਰਿਕੀ ਨੇ ਦੌੜ ਦੇ ਦੌਰਾਨ ਨਸ਼ਿਆਂ ਦੇ ਵਿਰੁੱਧ ਸੰਦੇਸ਼ ਦਿੱਤਾ। ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਕਸਰਤ ਅਤੇ ਜਿਮ ਦੇ ਰਾਹੀਂ ਆਪਣੀ ਸਿਹਤ ਮਜ਼ਬੂਤ ਬਣਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਿਹਤਮੰਦ ਜ਼ਿੰਦਗੀ ਹੀ ਸਫਲਤਾ ਦੀ ਅਸਲ ਕੁੰਜੀ ਹੈ। ਮੈਰਾਥਨ ਦੌੜ ਸਿਵਲ ਹਸਪਤਾਲ ਦੇ ਸਾਹਮਣੇ ਤੋਂ ਸ਼ੁਰੂ ਹੋ ਕੇ ਫੁਆਰਾ ਚੌਂਕ ਅਤੇ ਗਗਨ ਚੌਂਕ ਦੇ ਰਾਹੀਂ ਹੁੰਦੀ ਹੋਈ ਵਾਪਸ ਰਿਕੀ ਫਿਟਨੈਸ ਕਲੱਬ ਦੇ ਵਿੱਚ ਆ ਕੇ ਸਮਾਪਤ ਹੋਈ ਹੈ। ਸਵੇਰ ਦੀ ਇਸ ਦੌੜ ਦੇ ਦੌਰਾਨ ਸ਼ਹਿਰ ਦੇ ਲੋਕਾਂ ਨੇ ਵੀ ਉਤਸ਼ਾਹ ਦੇ ਨਾਲ ਹਿੱਸਾ ਲੈ ਕੇ ਨੌਜਵਾਨਾਂ ਦਾ ਹੌਸਲਾ ਵਧਾਇਆ। ਇਸ ਪ੍ਰੋਗਰਾਮ ਦੇ ਰਾਹੀਂ ਨਾ ਸਿਰਫ ਸਿਹਤ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਦਾ ਯਤਨ ਕੀਤਾ ਗਿਆ, ਸਗੋਂ ਨਸ਼ਿਆਂ ਦੇ ਵਿਰੁੱਧ ਇੱਕ ਸਕਾਰਾਤਮਕ ਸੰਦੇਸ਼ ਵੀ ਖਾਸ ਤੌਰ ਤੇ ਦਿੱਤਾ ਗਿਆ।
ਅੱਜ ਪ੍ਰੋਗਰਾਮ ਬਸ ਐਵੇਂ ਹੀ ਜੀ, ਮੈਰਾਥਨ ਕਰਨ ਦੀ ਅਸੀਂ ਕੀਤੀ ਸੀ। ਸਾਰੀ ਜਿਮ ਦਾ ਪਲਾਨ ਸੀ ਵੀ ਕਰਨੀ ਹੈ ਤੇ ਸਾਰੇ ਤੁਹਾਡੇ ਸਾਹਮਣੇ ਹੀ ਹੈ, ਪਹੁੰਚੇ ਹੋਏ ਹਾਂ। ਰਾਤੀ 12-12 ਵਜੇ ਵਾਪਸ ਆਏ ਤਾਂ ਵੀ ਲੋਕੀ ਜਿਮ ਉਰੇ ਮੈਰਾਥਨ ਲਈ ਪਹੁੰਚੇ ਹੈ। ਔਰ ਇੰਨੀ ਪੁਰਾਣੀ ਸ਼ਖਸੀਅਤ ਹੈ ਸਾਡੇ ਨਾਲ। ਇਹ ਮੋਟਿਵ ਫਿਟਨੈਸ ਹੈ ਜੀ। ਫਿਟਨੈਸ ਨੂੰ ਲੈ ਕੇ ਅਸੀਂ ਇਹ ਚੀਜ਼ ਸ਼ੁਰੂ ਕੀਤੀ ਸੀ ਤੇ ਅੱਜ ਅਸੀਂ ਮੈਰਾਥਨ ਦੇ ਰੂਪ 'ਚ ਇਹਨੂੰ ਪੂਰੀ ਕਰ ਰਹੇ ਹਾਂ। ਤੇ ਅਨਐਕਸਪੈਕਟਿਡ ਨੇ ਬੰਦੇ ਆਏ ਨੇ ਤੇ ਉਮੀਦ ਨਹੀਂ ਸੀ, ਤੇ ਦੇਖ ਰਹੇ ਹਾਂ ਅੱਗੇ ਜਰਨੀ ਕਿਵੇਂ ਹੁੰਦੀ ਹੈ। ਮੈਂ ਇਹ ਕਹਿਣਾ ਵੀ ਇੱਕ ਵਾਰੀ ਤੁਸੀਂ ਫਿਟਨੈਸ 'ਚ ਆ ਕੇ ਤਾਂ ਦੇਖੋ। ਹੁਣ ਸਾਡੇ ਨਾਲ ਜੁੜੇ ਹੋਏ ਨੇ, ਇੰਨੇ ਪੁਰਾਣੇ ਬੰਦੇ ਨੇ। ਮੈਂ ਕਹਿੰਦਾ ਮੈਮ ਦਾ ਮੈਂ ਇੰਨਾ thanks ਕਹਿਣਾ, ਕਿਉਂਕਿ ਸਭ ਤੋਂ ਮੇਰੀ ਜਰਨੀ ਦੇ ਪੁਰਾਣੇ ਮੈਮ ਹੀ ਮੇਰੇ ਨਾਲ ਜੁੜੇ ਹੋਏ ਅੱਜ ਤੱਕ। ਤਾਂ ਅੱਜ ਮੈਮ ਵੱਲੋਂ ਹੀ ਸਟਾਰਟ ਕਰਾਂਗੇ ਤੇ ਮੈਂ ਸਭ ਨੂੰ ਅਪੀਲ ਕਰਨਾ ਵੀ ਜ਼ਰੂਰ ਫਿਟਨੈਸ ਜ਼ਰੂਰ। ਇਹ ਮੈਰਾਥਨ 'ਚ ਹੀ ਪਤਾ ਚੱਲ ਜੂ ਕੋਈ ਭੱਜ। ਹੁਣ ਨਸ਼ੇ ਤਾਂ ਦੇਖੋ ਅਸੀਂ ਤਾਂ ਛੁਡਵਾ ਮੈਂ ਇਹੀ ਕਹਿਣਾ ਚਾਹਨਾ ਵੀ ਇੱਕ ਵਾਰੀ ਛੱਡ ਕੇ ਇਹ ਨਸ਼ਾ ਅਪਣਾਓ।
ਯੂਥ ਨੂੰ ਮੈਸੇਜ ਕੀ ਦੇਣਾ?
ਇਹ ਨਸ਼ਾ ਹੈ ਸਾਡੇ ਬੰਦੇ ਦਾ। ਇਹ ਦੇਖੋ ਜੀ, 5:30 ਵਜੇ ਪਹੁੰਚੇ ਹੋਏ ਬੰਦੇ ਹੈ, ਰਾਤੀ 2-2, 3-3 ਵਜੇ ਸੌਣ ਵਾਲੇ।
ਉਹਨਾਂ ਨੇ ਵਰਤ ਵੀ ਰੱਖੇ ਹੋਏ ਨੇ।
ਔਰ ਫਾਸਟ ਵੀ ਹੈ। ਨਸ਼ਾ ਇਹਦਾ ਪਾਓ, ਹੋਰ ਨਸ਼ਾ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਤਾਂ ਇੱਕ ਵਾਰੀ ਜੁੜ ਕੇ ਦੇਖੋ। ਰੂਟ ਉਰੇ ਸ਼ੁਰੂ ਹੋ ਰਿਹਾ ਜੀ ਜਿਮ ਤੋਂ। ਜਿਮ ਤੋਂ ਫੁਆਰਾ ਚੌਂਕ ਜਾਵਾਂਗੇ, ਫੁਆਰਾ ਚੌਂਕ ਤੋਂ ਫਿਰ ਅਸੀਂ ਓਵਰ ਬ੍ਰਿਜ ਕ੍ਰੋਸ ਕਰਾਂਗੇ, ਓਵਰ ਬ੍ਰਿਜ ਦੇ ਸੈਕਿੰਡ ਕੱਟ ਤੋਂ ਅਸੀਂ ਰਿਟਰਨ ਜਿਮ ਹੀ ਆਵਾਂਗੇ। ਲਾਈਫ 'ਚ ਅੱਗੇ ਵਧਣਾ ਚਾਹੀਦਾ ਜੀ। ਹੁਣ ਥੋੜਾ ਬਾਰਿਸ਼ ਵੀ ਨਹੀਂ ਟਲੇ ਸੀ ਸਾਰੇ, ਤੇ ਬਾਰਿਸ਼ ਵੀ ਪਹੁੰਚ ਗਏ ਸੀ। ਅੱਜ ਥੋੜਾ ਚੇਂਜ ਕੀਤਾ ਵੀ ਅੱਜ ਮੈਰਾਥਨ ਹੀ ਕਰੀਏ।
ਹਾਂ, ਮੈਰਾਥਨ ਕਰਾਉਣ ਦਾ ਮਤਲਬ ਹੈ ਕਿ running adds day, it does not add days to your life, it adds life to your days. So fitness ਤੇ ਇੱਕ ਐਡਿਕਸ਼ਨ ਹੈ। ਲਾਈਕ ਮੈਂ 2 ਮਹੀਨੇ ਤੋਂ ਨਹੀਂ ਆ ਪਾ ਰਹੀ, ਮੈਂ ਕੁਝ ਨਹੀਂ ਮਿਸ ਕਰ ਰਹੀ, ਕੋਈ ਆਪਣੀ ਕਿੱਟੀ ਨਹੀਂ, ਆਊਟਿੰਗ ਨਹੀਂ, ਸਿਰਫ ਮਿਸ ਕਰਨੀ ਹੈ ਤੇ ਆਪਣੇ ਜਿਮ ਨੂੰ। ਰੋਜ਼ ਸਵੇਰੇ ਉੱਠ ਕੇ ਇੱਕ ਵਾਰੀ ਘੜੀ ਅਲਾਰਮ ਵੱਜਦਾ ਜਾਂ ਮੈਂ ਜਿਮ ਕਿਉਂ ਨਹੀਂ ਜਾ ਪਾ ਰਹੀ। ਸੋ it ਕੋਈ ਨਸ਼ੇ ਦੀ ਐਡਿਕਸ਼ਨ ਹੈ ਜਾਂ ਜਿਮ ਦੀ ਐਡਿਕਸ਼ਨ ਹੈ, ਐਡਿਕਸ਼ਨ ਮੀਨਸ ਇਹ ਉਹਦੇ ਨਾਲੋਂ ਬਹੁਤ ਵੱਡੀ ਐਡਿਕਸ਼ਨ ਹੈ। ਇੱਕ ਵਾਰੀ ਤੁਸੀਂ ਆਣਾ ਸ਼ੁਰੂ, ਉਹ ਤੇ ਆਪਣੇ ਆਪ ਨੂੰ ਮੋਟੀਵੇਟ ਕਰਨਾ ਪਏਗਾ, ਆਪਣੇ ਆਪ ਨੂੰ ਹੀ ਮੀਨਸ ਪ੍ਰੈਸ਼ਰਾਈਜ਼ ਕਰਕੇ ਜਾਂ ਆਪਣੇ ਆਪ ਹੀ ਮਾਹੌਲ ਬਣਾਉਣਾ ਪਏਗਾ। ਉਹ ਤੇ ਕਿਸੇ ਨੇ ਤੇ ਕਹਿਣਾ ਨਹੀਂ ਕਿ ਉੱਠ ਕੇ ਜਾਓ ਤੁਸੀਂ, ਔਰ ਇੱਕ ਵਾਰੀ ਜਾਣ ਲੱਗ ਪਏ ਤੇ ਕੋਈ ਰੋਕ ਨਹੀਂ ਪਾਏਗਾ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਬਹੁਤ ਵਧੀਆ ਉਪਰਾਲਾ ਆ ਯੂਥ ਵਾਸਤੇ ਤੇ ਸਰਕਾਰ ਵੀ ਜਿਵੇਂ ਲੱਗੀ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਵਿੱਚ ਸਾਰਿਆਂ ਨੇ ਸਹਿਯੋਗ ਪਾਇਆ। ਵੱਡਾ ਯੋਗਦਾਨ ਸਾਡਾ ਰਿੱਕੀ ਵੀਰ, ਬੋਬੀ ਵੀਰ ਤੇ ਡਾਕਟਰ ਸਾਹਿਬ ਖੜੇ ਨੇ ਤੇ ਸਾਰੀ ਟੀਮ ਸਾਡੀ ਰਾਜਪੁਰਾ ਦੀ ਵਿਦ ਘਨੌਰ। ਇੱਕ ਉਪਰਾਲਾ ਹੁੰਦਾ ਹੈ ਹਰ ਕਿਸੇ ਚੀਜ਼ ਨੂੰ ਨੇਪਰੇ ਚੜਾਉਣ ਦਾ ਤੇ ਸਿਰੇ ਚੜਾਉਣ ਦਾ। ਸੋ ਇਹ ਹੁੰਦਾ ਮੰਨ ਲਓ ਪੂਰਾ ਸਾਰਿਆਂ ਦੇ ਸਹਿਯੋਗ ਨਾਲ, ਹਰ ਬੰਦੇ ਦੇ ਸਹਿਯੋਗ ਨਾਲ। ਇਹਦੇ ਵਿੱਚ ਯੂਥ, ਵੱਡੇ ਛੋਟੇ ਅਹੁਦੇ, ਸਾਰੇ ਵੀਰ ਭਰਾ, ਮੀਡੀਆ। ਸੋ ਅਸੀਂ ਤਾਂ ਇਹੀ ਸੁਨੇਹਾ ਦਵਾਂਗੇ ਕਿ ਜਿਸ ਤਰ੍ਹਾਂ ਭਰਾ ਸਾਡਾ ਲੱਗਾ ਹੋਇਆ ਸਿਹਤ ਨੂੰ ਲੈ ਕੇ, ਇੱਕ ਸੰਦੇਸ਼ ਸੁਨੇਹਾ ਹੈ ਛੋਟਾ ਜਿਹਾ ਕਿ ਸਾਰੇ ਕਰੋ, ਆਪਣੀ ਸਿਹਤ ਫਿੱਟ ਰੱਖੋ, ਨਸ਼ਿਆਂ ਤੋਂ ਦੂਰ ਰਹੋ, ਸਾਰੇ ਅਵੇਅਰ ਰਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਥ ਦੇਣ ਲਈ। ਤੁਸੀਂ ਵੀ ਟਾਈਮ ਤੋਂ ਟਾਈਮ ਕੱਢ ਕੇ ਆਏ। ਇਸੇ ਤਰ੍ਹਾਂ ਸੁਨੇਹੇ ਲੱਗਦੇ ਰਹਿਣੇ ਚਾਹੀਦੇ, ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਜਿਹਦੇ ਨਾਲ ਕਿ ਥੋੜਾ ਜਿਹਾ ਅਸੀਂ ਜਿਹੜਾ ਸਾਡੇ ਤੇ ਕੁਝ ਚੀਜ਼ਾਂ ਲੱਗ ਗਈਆਂ ਹੋਈਆਂ ਨੇ ਇਲਜ਼ਾਮ ਵਗੈਰਾ, ਉਹਨਾਂ ਚੋਂ ਬਾਹਰ ਨਿਕਲ ਰਹੇ ਆ, ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ, ਹਨਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਹਨਾ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਵੀ ਤੁਸੀਂ ਖੁਦ ਸਾਰੇ ਇੰਨੇ ਇੰਨੇ ਯਾਨੀ ਕਿ ਜਲਦੀ ਕਵਰੇਜ ਕਰਨ ਵਾਸਤੇ ਆਏ। ਉਸ ਤੋਂ ਬਾਅਦ ਸਭ ਧੰਨਵਾਦ ਸਾਡੇ ਰਿੱਕੀ ਸਰ ਦਾ। ਮੈਂ ਇਹਨਾਂ ਕੋਲ ਇੱਕ ਹਫਤੇ ਵਾਸਤੇ ਕਿਹਾ, ਇੱਕ ਮਹੀਨੇ ਵਾਸਤੇ ਗਿਆ ਸੀ ਔਰ 8 ਮੈਨੂੰ 9 ਸਾਲ ਹੋ ਗਏ ਤੇ ਕਿਸੇ ਦੀ ਕੋਈ ਹਿੰਮਤ ਨਹੀਂ ਕੋਈ ਸਾਨੂੰ ਗੁੱਸਾ ਕਰ ਦੇਵੇ, ਪਰ ਉੱਥੇ ਆ ਕੇ ਤਾਂ ਅਸੀਂ ਬਸ ਸਿਰ ਜੋ sir, yes sir, yes sir. ਤੇ ਤੁਸੀਂ ਸਾਰੇ ਦੇਖ ਲਓ ਕਿੰਨਾ ਵੱਡਾ ਕਰਾਊਡ ਹੈ। ਤੇ ਜਿਵੇਂ ਸਾਡੀ ਪੰਜਾਬ ਸਰਕਾਰ ਸਾਰੇ ਨਸ਼ਾ ਦੇ ਖਿਲਾਫ ਉਪਰਾਲੇ ਕਰ ਰਹੀ ਹੈ, ਇਹ ਵੀ ਇੱਕ ਯੂਥ ਨੂੰ ਸੰਦੇਸ਼ ਹੈ ਕਿ ਇਹ ਨਸ਼ਾ ਅਪਣਾਓ। ਇਹ ਨਸ਼ਾ ਐਸਾ ਨਸ਼ਾ ਹੈ ਕਿ ਇਹਦੇ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਮੈਂ ਚਾਹੇ 2 ਵਜੇ ਸੋਵਾਂ, ਚਾਹੇ 1 ਵਜੇ ਸੋਵਾਂ, ਪਰ ਸਵੇਰੇ ਮੈਂ ਆਪਣੇ ਟਾਈਮ ਤੇ ਆਉਣਾ ਹੀ ਆਉਣਾ। ਪਰ ਇੱਕ ਵਾਰ ਇੱਕ ਚੀਜ਼ ਹੋਰ ਹੈ ਵੀ ਇਹਨਾਂ ਦਾ ਇੰਨਾ ਕੁ ਯਾਨੀ ਕਿ ਇੱਕ ਸਿਸਟਮ ਹੈ ਵੀ ਜਿਹੜੇ ਬੰਦੇ ਨੂੰ ਜੋ ਕਹਿ ਤਾ 6:45 ਤਾਂ ਮਤਲਬ 6:45। ਇਸ ਕਰਕੇ ਅੰਦਰੋਂ ਹੀ ਜਾਗਦਾ ਮਨ ਵੀ ਮੈਂ ਜਾਣਾ, ਜੋ ਮਰਜ਼ੀ ਹੋਵੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਤੁਸੀਂ ਦੇਖੋ, ਜਿੰਮ ਤਾਂ ਬਹੁਤ ਆਉਣੇ ਰਾਜਪੁਰੇ 'ਚ, ਪਰ ਇਹ ਜਿਹਾ ਤੁਹਾਨੂੰ ਸਿਸਟਮ ਦੇਖਣ ਨੂੰ ਕਿਤੇ ਨਹੀਂ ਮਿਲੇਗਾ, ਕਿਉਂਕਿ ਕੁਛ ਨਾ ਕੁਛ ਟਾਈਮ ਬਾਅਦ ਕੁਛ ਨਾ ਕੁਛ ਇਹ ਅਵੇਅਰਨੈਸ ਵਾਸਤੇ ਜਾਂ ਕੁਛ ਐਕਸਟਰਾ ਚੀਜ਼ ਕਰਦੇ ਰਹਿੰਦੇ ਵੀ ਲੋਕਾਂ ਦਾ ਕਰੇਜ਼ ਬਣਿਆ ਰਹੇ। ਠੀਕ ਹੈ, ਸੋ ਤੁਹਾਡਾ ਧੰਨਵਾਦ, ਰਿੱਕੀ ਸਰ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਅਵੇਅਰ ਕੀਤਾ ਹੋਇਆ ਤੇ ਸਾਨੂੰ ਐਕਸਰਸਾਈਜ਼ ਕਰਾਉਂਦੇ। ਪਰਮਾਤਮਾ ਇਹਨਾਂ ਨੂੰ ਇਦਾਂ ਹੀ ਬਲ ਬਖਸ਼ੇ ਤੇ ਚੱਲਦੇ ਰਹਿਣ। ਤੇ ਸਾਰੇ ਆਪਣੇ ਸਾਥੀਆਂ ਦਾ, ਸਾਰੇ ਲੇਡੀਜ਼ ਦਾ, ਸਾਰੇ ਕੁੜੀਆਂ ਦਾ, ਸਾਰੇ ਮੁੰਡਿਆਂ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਅਗਰ ਆਪਾਂ ਰਿੱਕੀ ਸਰ ਦੀ ਸਪੋਰਟ ਕਰਦੇ ਰਵਾਂਗੇ ਤਾਂ ਇੱਕ ਦਿਨ ਇਹ ਪੂਰੇ ਪੰਜਾਬ 'ਚ ਕਿਆ, ਇੰਡੀਆ 'ਚ ਨਾਮ ਹੋਏਗਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।